ਚੌਵੀ ਸੌ ਕਰੋੜ ਮੱਛਰਾਂ ਨੂੰ ਅਮਰੀਕਾ 'ਚ ਖੁੱਲ੍ਹੇਆਮ ਛੱਡਿਆ ਜਾਊ। ਇਹ ਇੰਨੇ ਮੱਛਰ ਨੇ ਵੀ ਪੂਰੀ ਧਰਤੀ ਉੱਤੇ ਮੌਜੂਦ ਹਰ ਇੱਕ ਇਨਸਾਨ ਨੂੰ ਤਿੰਨ ਤਿੰਨ ਮੱਛਰ ਆ ਜਾਣ। ਪਰ ਅਮਰੀਕਾ 'ਚ ਇਹ ਕੀਤਾ ਕਿਉਂ ਜਾ ਰਿਹਾ, ਜਦੋਂ ਕਿ ਅਮਰੀਕਾ ਤਾਂ ਪਹਿਲਾਂ ਹੀ ਮੱਛਰਾਂ ਤੋਂ ਪਰੇਸ਼ਾਨ ਹੈ? ਦਰਅਸਲ ਇਹ ਅਜਿਹੇ ਮੱਛਰ ਨੇ ਜਿਹੜੇ ਮੱਛਰਾਂ ਨੂੰ ਧਰਤੀ ਤੋਂ ਖਤਮ ਕਰਨ ਲਈ ਬਣਾਏ ਗਏ ਨੇ, ਮਤਲਬ ਮੱਛਰਾਂ ਨੂੰ ਮਾਰਨ ਲਈ ਮੱਛਰਾਂ ਦਾ ਹੀ ਇਸਤੇਮਾਲ। ਜੀ ਹਾਂ, ਇਸ ਤਰੀਕੇ ਨਾਲ ਸ਼ਾਇਦ ਹੁਣ ਮੱਛਰ ਸਾਡੀ ਧਰਤੀ ਉੱਤੇ ਰਹਿਣ ਹੀ ਨਾ ਤੇ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਜਾ ਸਕਦਾ ਹੈ। ਪਰ ਅਜਿਹਾ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਤਾਂ ਇਸ ਦਾ ਜਵਾਬ ਹੈ ਖਤਰਾ। ਦਰਅਸਲ ਸਾਡੀ ਧਰਤੀ ਤੇ ਪਾਏ ਜਾਂਦੇ ਜੀਵਾਂ ਚੋਂ ਸਭ ਤੋਂ ਖਤਰਨਾਕ ਜੀਵ ਹੀ ਮੱਛਰ ਹੈ। ਜੇਕਰ ਸਾਡੀ ਧਰਤੀ ਦੇ ਉੱਤੇ ਹਰ ਸਾਲ ਸੱਪਾਂ ਦੇ ਕੱਟਣ ਕਾਰਨ ਮਰਨ ਵਾਲੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਗਿਣਤੀ ਪੰਜਾਹ ਹਜ਼ਾਰ ਤੱਕ ਉੱਪੜ ਜਾਂਦੀ ਹੈ, ਪਰ ਮੱਛਰਾਂ ਦੇ ਕੱਟਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਸੱਤ ਲੱਖ ਤੇ ਪੱਚੀ ਹਜ਼ਾਰ ਤੋਂ ਵੀ ਪਾਰ ਹੋ ਜਾਂਦੀ ਹੈ। ਮੱਛਰ ਬੇਸ਼ੱਕ ਸਾਨੂੰ ਇੱਕੋ ਜਿਹੇ ਦਿਖਦੇ ਨੇ, ਪਰ ਧਰਤੀ ਦੇ ਉੱਤੇ ਮੱਛਰਾਂ ਦੀਆਂ ਪੈਂਤੀ ਸੌ ਪ੍ਰਜਾਤੀਆਂ ਮੌਜੂਦ ਨੇ। ਇਹਨਾਂ ਦੇ ਵਿੱਚੋਂ ਕੁਝ ਗਿਣੀਆਂ ਚੁਣੀਆਂ ਪ੍ਰਜਾਤੀਆਂ ਜਾਨਲੇਵਾ ਬਿਮਾਰੀਆਂ ਤੱਕ ਫੈਲਾਉਂਦੀਆਂ ਨੇ। ਇਹਨਾਂ ਦੇ ਵਿੱਚੋਂ ਹੀ ਇੱਕ ਪ੍ਰਜਾਤੀ ਹੈ ਏਡੀਜ਼ ਇਜਿਪਟੀ, ਤੇ ਇਹ ਇਨਵੈਸਿਵ ਸਪੀਸੀਜ਼ ਆ, ਜਾਣੀ ਕਿ ਆਕਰਮਕ ਪ੍ਰਜਾਤੀ। ਇਸ ਦੇ ਵਿੱਚ ਚਿਕਨਗੁਨੀਆ, ਡੇਂਗੂ, ਜੀਕਾ, ਫਲੂ ਜਾਂ ਯੈਲੋ ਫਲੂ ਵਰਗੀਆਂ ਬਿਮਾਰੀਆਂ ਜਿਹੜੀਆਂ ਇਸ ਦੇ ਦੁਆਰਾ ਫੈਲਾਈਆਂ ਜਾਂਦੀਆਂ ਨੇ। ਇਸ ਪ੍ਰਜਾਤੀ ਦੇ ਮੱਛਰ ਆ ਜਿਹੜੇ ਉਹ ਆਮ ਘਰਾਂ ਦੇ ਆਸ-ਪਾਸ ਰਹਿੰਦੇ ਨੇ ਤੇ ਸਾਡੇ ਭੋਜਨ ਵਗੈਰਾ ਦੇ ਉੱਤੇ ਬਹਿ ਕੇ ਤੇ ਜਾਂ ਫਿਰ ਸਾਡੇ ਉੱਤੇ ਹੀ ਦਿਨ ਦੇ ਸਮੇਂ ਹਮਲਾ ਕਰਦੇ ਨੇ। ਇਹਨਾਂ ਨੂੰ ਮਾਰਨ ਦੇ ਲਈ ਆਮ ਤਰੀਕਾ ਵੀ ਪ੍ਰਚਲਿਤ ਆ ਤੇ ਇਹ ਹੈ ਇਨਸੈਕਟੀਸਾਈਡਸ ਦੀ ਇਸਤੇਮਾਲ, ਯਾਨੀ ਕਿ ਕੀਟਨਾਸ਼ਕਾਂ ਦਾ ਇਸਤੇਮਾਲ। ਪਰ ਅਮਰੀਕਾ ਦੇ ਵਿੱਚ ਮੱਛਰਾਂ ਨੂੰ ਕੰਟਰੋਲ ਕਰਨ ਦੇ ਲਈ ਕੀਟਨਾਸ਼ਕਾਂ ਦਾ ਹੈਵੀ ਇਸਤੇਮਾਲ ਕੀਤਾ ਜਾਂਦਾ, ਪਰ ਇਸ ਦੀ ਵਜ੍ਹਾ ਦੇ ਕਾਰਨ ਤਿਤਲੀਆਂ ਤੇ ਹੋਰ ਮਧੂ ਮੱਖੀਆਂ ਵਰਗੇ ਜੀਵ ਵੀ ਮਾਰੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਕੀਟਨਾਸ਼ਕਾਂ ਦੇ ਨਾਲ ਇੱਕ ਹੋਰ ਵੀ ਸਮੱਸਿਆ, ਇਹਦਾ ਖੂਬ ਇਸਤੇਮਾਲ ਹੋਣ ਦੀ ਵਜ੍ਹਾ ਦੇ ਕਾਰਨ ਮੱਛਰਾਂ ਦੇ ਵਿੱਚ ਇਹਨਾਂ ਦੇ ਪ੍ਰਤੀ ਪ੍ਰਤੀਰੋਧਕ ਸ਼ਮਤਾ ਵੀ ਵਿਕਸਿਤ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਮੱਛਰ ਇਹਨਾਂ ਕੀਟਨਾਸ਼ਕਾਂ ਨੂੰ ਖਾ ਕੇ ਵੀ ਨਹੀਂ ਮਰਦੇ। ਅਮਰੀਕਾ ਦੇ ਵਿੱਚ ਫਲੋਰੀਡਾ ਨਾਂ ਦਾ ਇੱਕ ਰਾਜ ਮੌਜੂਦ ਆ ਤੇ ਫਲੋਰੀਡਾ ਦੇ ਦੱਖਣ ਦੇ ਵਿੱਚ ਆਈਲੈਂਡਸ ਦੀ ਇੱਕ ਚੇਨ ਮੌਜੂਦ ਹੈ ਤੇ ਇਸ ਜਗ੍ਹਾ ਦਾ ਨਾਮ ਹੈ ਜਿਹੜਾ ਫਲੋਰੀਡਾ ਕੀਜ਼ ਕਿਹਾ ਜਾਂਦਾ ਇਸ ਜਗ੍ਹਾ ਨੂੰ। ਇੱਥੇ ਦੋ ਹਜ਼ਾਰ ਨੌਂ ਦੇ ਵਿੱਚ ਡੇਂਗੂ ਤੇ ਜੀਕਾ ਵਾਇਰਸ ਦੇ ਮਾਮਲੇ ਬਹੁਤ ਜ਼ਿਆਦਾ ਵਧਣੇ ਸ਼ੁਰੂ ਹੋ ਗਏ ਤੇ ਇੱਕ ਕੰਪਨੀ ਹੈ ਆਕਸੀਟੈਕ, ਤੇ ਉਸਨੇ ਦੋ ਹਜ਼ਾਰ ਇੱਕੀ ਦੇ ਵਿੱਚ ਫਲੋਰੀਡਾ ਕੀ ਦੇ ਵਿੱਚ ਹੀ ਮੱਛਰਾਂ ਨੂੰ ਮਾਰਨ ਦਾ ਇੱਕ ਐਕਸਪੈਰੀਮੈਂਟ ਕੀਤਾ ਤੇ ਬਾਅਦ ਦੇ ਵਿੱਚ ਇਸ ਦੀ ਸਫਲਤਾ ਦੀ ਵੀ ਘੋਸ਼ਣਾ ਕੀਤੀ। ਆਕਸੀਟੈਕ ਬ੍ਰਾਜ਼ੀਲ ਦੇ ਵਿੱਚ ਵੀ ਇਸ ਤੋਂ ਪਹਿਲਾਂ ਇੱਕ ਐਕਸਪੈਰੀਮੈਂਟ ਕਰ ਚੁੱਕੀ ਆ ਤੇ ਲੇਟੈਸਟ ਖਬਰ ਇਹ ਆ, ਯਾਨੀ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਆਕਸੀਟੈਕ ਨੇ ਫਲੋਰੀਡਾ ਤੇ ਕੈਲੀਫੋਰਨੀਆ ਦੇ ਵਿੱਚ ਇੱਕ ਪ੍ਰਯੋਗ ਸ਼ੁਰੂ ਕੀਤਾ ਸੀ ਤੇ ਇਸ ਦੇ ਤਹਿਤ ਉਹਨਾਂ ਦੇ ਦੁਆਰਾ ਦੋ ਹਜ਼ਾਰ ਚੌਵੀ ਤੱਕ ਫਲੋਰੀਡਾ ਤੇ ਕੈਲੀਫੋਰਨੀਆ ਦੇ ਵਿੱਚ ਚੌਵੀ ਸੌ ਕਰੋੜ ਮੱਛਰ ਖੁੱਲ੍ਹੇ ਦੇ ਵਿੱਚ ਛੱਡੇ ਜਾਣਗੇ। ਹੁਣ ਤੁਸੀਂ ਆਖੋਗੇ ਕਿ ਗੱਲ ਤਾਂ ਮੱਛਰਾਂ ਨੂੰ ਮਾਰਨ ਦੀ ਹੋ ਰਹੀ ਸੀ, ਤਾਂ ਫਿਰ ਖੁੱਲ੍ਹੇ ਦੇ ਵਿੱਚ ਚੌਵੀ ਸੌ ਕਰੋੜ ਮੱਛਰ ਕਿਉਂ ਛੱਡਿਆ ਜਾ ਰਿਹਾ ਹੈ? ਤਾਂ ਇਸ ਚੀਜ਼ ਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਇਹ ਚੀਜ਼ ਸਮਝਣੀ ਪਊਗੀ ਕਿ ਇਹ ਕੰਪਨੀ ਦੇ ਦੁਆਰਾ ਮੱਛਰਾਂ ਨੂੰ ਮਾਰਿਆ ਕਿਸ ਤਕਨੀਕ ਦੇ ਨਾਲ ਜਾ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਆਕਸੀਟੈਕ ਦੇ ਦੁਆਰਾ ਜਿਹੜੇ ਕਰੋੜਾਂ ਮੱਛਰਾਂ ਨੂੰ ਖੁੱਲ੍ਹੇ ਦੇ ਵਿੱਚ ਛੱਡਿਆ ਜਾ ਰਿਹਾ, ਉਹ ਸਧਾਰਨ ਮੱਛਰ ਨਹੀਂ, ਇਹਨਾਂ ਨੂੰ ਲੈਬ ਦੇ ਵਿੱਚ ਤਿਆਰ ਕੀਤਾ ਗਿਆ ਹੈ। ਇਹ ਜੈਨੇਟਿਕਲੀ ਮੋਡੀਫਾਈਡ ਮਸਕੀਟੋਜ਼ ਨੇ ਤੇ ਇਹਨਾਂ ਦੇ ਜੀਨ ਦੇ ਨਾਲ ਕੁਝ ਛੇੜਛਾੜ ਕੀਤੀ ਗਈ ਆ।
ਇੱਥੇ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਮੱਛਰ ਇਹ ਚੌਵੀ ਸੌ ਕਰੋੜ ਛੱਡਿਆ ਜਾ ਰਿਹਾ, ਸਾਰੇ ਦੇ ਸਾਰੇ ਮੇਲ ਮੱਛਰ ਨੇ, ਯਾਨੀ ਕਿ ਆਦਮੀ ਮੱਛਰ ਨੇ। ਤੇ ਤੁਹਾਨੂੰ ਇਹ ਦੱਸ ਦਈਏ ਕਿ ਇਨਸਾਨਾਂ ਦੇ ਵਿੱਚ ਕੱਟਣ ਦਾ ਡਿਪਾਰਟਮੈਂਟ ਆ ਜਿਹੜਾ, ਉਹ ਸਿਰਫ ਤੇ ਸਿਰਫ ਫੀਮੇਲ ਮੱਛਰਾਂ ਕੋਲੇ ਆ, ਕਿਉਂਕਿ ਉਹਨਾਂ ਨੂੰ ਆਪਣੇ ਆਂਡੇ ਪੈਦਾ ਕਰਨ ਦੇ ਲਈ ਜ਼ਿਆਦਾ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ। ਇਸੇ ਵਜ੍ਹਾ ਦੇ ਕਾਰਨ ਉਹ ਇਨਸਾਨਾਂ ਦਾ ਖੂਨ ਚੂਸਦੀਆਂ ਨੇ। ਤੇ ਜਿਹੜੇ ਵੀ ਮੇਲ ਮੱਛਰ ਹੁੰਦੇ ਨੇ, ਉਹ ਜ਼ਿਆਦਾਤਰ ਪੌਦਿਆਂ ਦੇ ਉੱਤੋਂ, ਪੱਤਿਆਂ ਦੇ ਉੱਤੋਂ ਜਿਹੜਾ ਰਸ ਚੂਸਦੇ ਨੇ। ਤੇ ਇਹਨਾਂ ਮੱਛਰਾਂ ਦੇ ਵਿੱਚ ਖਾਸੀਅਤ ਇਹ ਆ ਕਿ ਇਹ ਮੱਛਰਾਂ ਤੋਂ ਬਾਅਦ ਜਿਹੜੇ ਵੀ ਫੀਮੇਲ ਦੇ ਨਾਲ ਇਹਨਾਂ ਦੇ ਦੁਆਰਾ ਸੰਭੋਗ ਕੀਤਾ ਜਾਊ, ਉਸ ਤੋਂ ਬਾਅਦ ਜਿਹੜੇ ਬੱਚੇ ਪੈਦਾ ਹੋਣਗੇ ਉਹ ਜ਼ਿਆਦਾਤਰ ਜਾਂ ਫਿਰ ਸਾਰੇ ਦੇ ਸਾਰੇ ਮੇਲ ਹੀ ਪੈਦਾ ਹੋਣਗੇ। ਤੇ ਇਸ ਚੱਕਰ ਦੇ ਵਿੱਚ ਜੇਕਰ ਕੋਈ ਫੀਮੇਲ ਪੈਦਾ ਵੀ ਹੁੰਦੀ ਆ ਤਾਂ ਆਪਣੇ ਅਡਲਟਹੁੱਡ ਜਾਂ ਫਿਰ ਯੰਗਸਟਰ ਏਜ ਤੱਕ, ਜਦੋਂ ਉਹ ਬੱਚੇ ਪੈਦਾ ਕਰਨ ਦੇ ਲਾਇਕ ਹੋਊਗੀ, ਉਦੋਂ ਤੱਕ ਪਹੁੰਚਦੇ ਪਹੁੰਚਦੇ ਉਹ ਮਾਰੀ ਜਾਊਗੀ ਐਟੋਮੈਟਿਕਲੀ। ਇਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਗਿਆ। ਤਾਂ ਹੁਣ ਇਹ ਕੰਮ ਕਿਸ ਤਰੀਕੇ ਨਾਲ ਕਰੂ ਕਿ ਕਈ ਪੀੜ੍ਹੀਆਂ ਤੱਕ ਪਹੁੰਚਦੇ ਪਹੁੰਚਦੇ ਫੀਮੇਲਸ ਦੀ ਗਿਣਤੀ ਘਟਦੀ ਜਾਊਗੀ, ਹੌਲੀ ਹੌਲੀ ਇਹ ਗਿਣਤੀ ਹੋਰ ਘਟਦੀ ਜਾਊ ਤੇ ਇਹ ਘਟਦੀ ਘਟਦੀ ਇਸ ਤਰ੍ਹਾਂ ਨਾਲ ਪਹੁੰਚ ਜੂ ਕਿ ਕਿਸੇ ਸਮੇਂ ਫੀਮੇਲਸ ਅੰਡੇ ਪੈਦਾ ਕਰਨ ਦੇ ਲਈ ਜਾਂ ਬੱਚੇ ਪੈਦਾ ਕਰਨ ਦੇ ਲਈ ਧਰਤੀ ਦੇ ਉੱਤੇ ਮੌਜੂਦ ਹੀ ਨਹੀਂ ਹੋਣੀਆਂ। ਤੇ ਹਾਲੇ ਤੱਕ ਇਹਨਾਂ ਮੱਛਰਾਂ ਦੇ ਉੱਤੇ ਕੀਤਾ ਜਾਣ ਵਾਲਾ ਇਹ ਪ੍ਰਯੋਗ ਆ ਜਿਹੜਾ ਸਿਰਫ ਏਡੀਜ਼ ਇਜਿਪਟੀ ਪ੍ਰਜਾਤੀ ਦੇ ਉੱਤੇ ਹੀ ਕੀਤਾ ਜਾ ਰਿਹਾ ਤੇ ਕੁਝ ਸਿਲੈਕਟਡ ਇਲਾਕਿਆਂ ਦੇ ਵਿੱਚ ਹੀ ਇਸ ਨੂੰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਆਕਸੀਟੈਕ ਨੇ ਇਹਨਾਂ ਮੱਛਰਾਂ ਦੇ ਆਂਡਿਆਂ ਦੇ ਬਕਸੇ ਜਿਹੜੇ ਉਹ ਜਗ੍ਹਾ ਜਗ੍ਹਾ ਇਹਨਾਂ ਦੇ ਰੱਖੂਗੀ ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਉਹ ਮੱਛਰ ਪੈਦਾ ਹੋਣੇ ਸ਼ੁਰੂ ਹੋ ਜਾਣਗੇ ਤੇ ਇਹਨਾਂ ਨੂੰ ਸਿਲੈਕਟਡ ਇਲਾਕਿਆਂ ਦੇ ਵਿੱਚ ਹੀ ਰੱਖਿਆ ਜਾਊਗਾ। ਲੈਬ ਵਾਲੇ ਇਹਨਾਂ ਮੱਛਰਾਂ ਦੇ ਵਿੱਚ ਇੱਕ ਖਾਸ ਗੱਲ ਹੋਰ ਆ ਵੀ ਇਹਨਾਂ ਦੇ ਵਿੱਚ ਫਲੋਰੋਸੈਂਟ ਮਾਰਕਰ ਜੀਨ ਮੌਜੂਦ ਹੈ। ਇਹ ਇੱਕ ਅਜਿਹਾ ਜੀਨ ਹੈ ਜਿਹੜਾ ਕਿ ਇਹਨਾਂ ਮੱਛਰਾਂ ਨੂੰ ਇੱਕ ਖਾਸ ਤਰੀਕੇ ਦੀ ਰੋਸ਼ਨੀ ਦੇ ਵਿੱਚ ਚਮਕਣ 'ਚ ਮਦਦ ਕਰੂਗਾ, ਜਾਣੀ ਕਿ ਅਗਰ ਇਹ ਮੱਛਰ ਉਸ ਰੋਸ਼ਨੀ ਦੇ ਵਿੱਚ ਆਉਣਗੇ ਤਾਂ ਇਹ ਚਮਕਣਗੇ। ਇਸ ਦੇ ਨਾਲ ਕੰਪਨੀ ਨੂੰ ਮਾਰਕ ਕਰਨ ਦੇ ਵਿੱਚ ਆਸਾਨੀ ਹੋਊਗੀ ਕਿ ਕਿਹੜਾ ਮੱਛਰ ਉਹਨਾਂ ਦਾ ਜੈਨੇਟਿਕਲੀ ਮੋਡੀਫਾਈਡ ਆ ਤੇ ਕਿਹੜਾ ਉਹ ਮੱਛਰ ਆ ਜਿਹੜਾ ਕਿ ਆਮ ਤੌਰ ਦੇ ਉੱਤੇ ਬਣਾਇਆ ਗਿਆ ਜਾਂ ਫਿਰ ਕੁਦਰਤੀ ਤੌਰ ਦੇ ਉੱਤੇ ਬਣਿਆ ਹੋਇਆ, ਜਾਣੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਮੱਛਰਾਂ ਨੂੰ ਅਲੱਗ ਕੀਤਾ ਜਾ ਸਕਦਾ ਹੈ ਤੇ ਚਿੰਨ੍ਹਿਤ ਕੀਤਾ ਜਾ ਸਕਦਾ ਹੈ ਕਿ ਕਿੰਨਾ ਕੁ ਉਹਨਾਂ ਦਾ ਇਹ ਪ੍ਰਯੋਗ ਜਿਹੜਾ ਉਹ ਸਫਲ ਹੋ ਰਿਹਾ ਹੈ। ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਜਿੰਨੀਆਂ ਵੀ ਦੁਨੀਆ ਦੇ ਵਿੱਚ ਪ੍ਰਜਾਤੀਆਂ ਨੇ, ਉਹ ਇੱਕ ਪ੍ਰਜਾਤੀ ਦੂਸਰੀ ਪ੍ਰਜਾਤੀ ਦੇ ਨਾਲ ਜੁੜੀ ਹੋਈ ਹੈ, ਜਾਣੀ ਕਿ ਸਾਡੀ ਧਰਤੀ ਉੱਤੇ ਮੌਜੂਦ ਜੀਵਨ ਆ ਜਿਹੜਾ ਉਹ ਇੱਕ ਦੂਜੇ ਨਾਲ ਗੁੰਨਿਆ ਹੋਇਆ ਹੈਗਾ। ਇਸ ਤਰ੍ਹਾਂ ਦੇ ਪ੍ਰਯੋਗ ਦੇ ਕਾਰਨ ਵਾਤਾਵਰਨ ਦੇ ਉੱਤੇ ਕਾਫੀ ਨੁਕਸਾਨ ਪੈ ਸਕਦਾ ਤੇ ਇਨਸਾਨਾਂ ਨੂੰ ਲੈਣੇ ਦੇ ਦੇਣੇ ਵੀ ਪੈ ਸਕਦੇ ਨੇ। ਇਸ ਦਾ ਇੱਕ ਬਹੁਤ ਵੱਡਾ ਉਦਾਹਰਨ ਇਹ ਆ ਕਿ ਚਾਈਨਾ ਦੇ ਵਿੱਚ ਇੱਕ ਵਾਰੀ ਗੋਰਈਆ ਚਿੜੀਆਂ ਹੁੰਦੀਆਂ ਨੇ, ਜਿਹੜੀਆਂ ਆਪਾਂ ਆਮ ਘਰਾਂ ਦੇ ਵਿੱਚ ਦੇਖਦੇ ਹਾਂ, ਇਹ ਖਾਕੀ ਜਿਹੀਆਂ ਚਿੜੀਆਂ, ਇਹਨਾਂ ਨੂੰ ਮਾਰਨ ਦਾ ਆਦੇਸ਼ ਦਿੱਤਾ ਸੀ ਕਿਉਂਕਿ ਇਹ ਅਨਾਜ ਖਾ ਜਾਇਆ ਕਰਦੀਆਂ ਸੀ। ਇਹ ਕਾਫੀ ਦਸ਼ਕ ਪਹਿਲਾਂ ਦੀ ਗੱਲ ਆ ਤੇ ਉਸ ਤੋਂ ਬਾਅਦ ਉੱਥੇ ਲੋਕਾਂ ਦੇ ਦੁਆਰਾ ਭਾਲ ਭਾਲ ਕੇ ਇਹਨਾਂ ਚਿੜੀਆਂ ਨੂੰ ਖਤਮ ਕਰ ਦਿੱਤਾ ਗਿਆ। ਪਰ ਇਹ ਚਿੜੀਆਂ ਦਰਅਸਲ ਕੀਟਾਂ ਨੂੰ ਖਾਇਆ ਕਰਦੀਆਂ ਸੀ ਜਿਹੜੇ ਫਸਲਾਂ ਦੇ ਉੱਤੇ ਮੌਜੂਦ ਸੀ ਤੇ ਇਸ ਵਜ੍ਹਾ ਦੇ ਕਾਰਨ ਉਹਨਾਂ ਕੀਟਾਂ ਦਾ ਆਬਾਦੀ ਬੜ੍ਹੀ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਉਹਨਾਂ ਦੁਆਰਾ ਫਸਲਾਂ ਦਾ ਨਾਸ਼ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਅਕਾਲ ਪਿਆ ਸੀ ਚਾਈਨਾ ਦੇ ਵਿੱਚ ਤੇ ਘੱਟੋ ਘੱਟ ਡੇਢ ਕਰੋੜ ਦੇ ਕਰੀਬ ਚਾਈਨੀਜ਼ ਉਸ ਅਕਾਲ ਦੀ ਵਜ੍ਹਾ ਦੇ ਕਾਰਨ ਮਾਰਿਆ ਗਿਆ ਸੀ। ਤੇ ਅਜਿਹਾ ਹੀ ਕੁਝ ਜੇ ਇਹਨਾਂ ਮੱਛਰਾਂ ਨੂੰ ਖਤਮ ਕਰਨ ਦੀ ਵਜ੍ਹਾ ਦੇ ਕਾਰਨ ਵੀ ਸਾਡੇ ਵਾਤਾਵਰਨ ਦੇ ਉੱਤੇ ਹੋ ਸਕਦਾ ਹੈ। ਤੇ ਇਸੇ ਲਈ ਇੱਕ ਖਾਸ ਤਰ੍ਹਾਂ ਦੀ ਸੰਸਥਾ ਮੌਜੂਦ ਹੈ ਜਿਹਨੂੰ ਕਿ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਜਾਂ ਫਿਰ E P A ਦੇ ਨਾਮ ਨਾਲ ਜਾਣਿਆ ਜਾਂਦਾ, ਤੇ ਇਹਨਾਂ ਦੀ ਪਰਮਿਸ਼ਨ ਲੱਗਦੀ ਹੈ ਇਸ ਤਰ੍ਹਾਂ ਦੇ ਕਿਸੇ ਵੀ ਐਕਸਪੈਰੀਮੈਂਟ ਨੂੰ ਕਰਨ ਦੇ ਲਈ। ਇੱਥੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ E P A ਦੇ ਦੁਆਰਾ ਆਕਸੀਟੈਕ ਕੰਪਨੀ ਨੂੰ ਫਲੋਰੀਡਾ ਤੇ ਕੈਲੀਫੋਰਨੀਆ ਦੇ ਵਿੱਚ ਪ੍ਰਯੋਗ ਕਰਨ ਦੀ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਗਈ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਪਰ ਇਸ ਪ੍ਰਜਾਤੀ ਦੇ ਚੌਵੀ ਸੌ ਕਰੋੜ ਜੈਨੇਟਿਕਲੀ ਮੋਡੀਫਾਈਡ ਮੱਛਰ ਆ ਜਿਹੜੇ ਉਹ ਹਵਾ ਦੇ ਵਿੱਚ ਛੱਡੇ ਜਾਣਗੇ। ਤੁਹਾਨੂੰ ਇਹ ਦੱਸ ਦਈਏ ਕਿ ਇਸ ਪੂਰੀ ਸਟ੍ਰੈਟਜੀ ਦੇ ਵਿੱਚ ਇੱਕ ਕਮਜ਼ੋਰੀ ਵੀ ਮੌਜੂਦ ਹੈ ਤੇ ਉਸ ਦਾ ਨਾਮ ਹੈ ਟੈਟਰਾਸਾਈਕਲਿਨ, ਤੇ ਇੱਕ ਅਜਿਹਾ ਤੱਤ ਹੈ ਜਿਹੜਾ ਕਿ ਆਮ ਤੌਰ ਦੇ ਉੱਤੇ ਫਸਲਾਂ ਦੇ ਉੱਤੇ ਖੇਤੀ ਦੇ ਦੌਰਾਨ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੇ ਛਿੜਕਾਵ ਕੀਤੀ ਜਾਣ ਵਾਲੀ ਇੱਕ ਦਵਾਈ ਦੇ ਵਿੱਚ ਮੌਜੂਦ ਹੁੰਦਾ ਹੈ। ਤੇ ਇੱਥੇ ਇਸ ਕੰਪਨੀ ਦੇ ਦੁਆਰਾ ਆਪਣੀ ਗਾਈਡਲਾਈਨ ਦੇ ਵਿੱਚ ਇਹ ਚੀਜ਼ ਲਿਖੀ ਗਈ ਹੈ ਸਪੈਸ਼ਲ ਤੌਰ ਦੇ ਉੱਤੇ ਕਿ ਜੇਕਰ ਕੋਈ ਮੱਛਰ ਇਸ ਖਾਸ ਤੱਤ ਦੇ ਸੰਬੰਧ ਦੇ ਵਿੱਚ ਆਉਂਦਾ ਜਾਂ ਇਸ ਤੱਤ ਦੇ ਨਾਲ ਉਸ ਦਾ ਕੋਈ ਕਨੈਕਸ਼ਨ ਬਣਦਾ ਹੈ, ਤਾਂ ਉਸ ਦੀ ਵਜ੍ਹਾ ਦੇ ਕਾਰਨ ਉਸ ਮੱਛਰ ਦੇ ਨਾਲ ਰਿਲੇਟਡ ਫੀਮੇਲ ਹੈ ਜਿਹੜੀ ਉਹ ਵੀ ਜਿਉਂਦੀ ਰਹਿ ਸਕਦੀ ਹੈ ਲੰਬੇ ਸਮੇਂ ਤੱਕ ਤੇ ਬੱਚੇ ਵੀ ਪੈਦਾ ਕਰ ਸਕਦੀ ਹੈ, ਤੇ ਇਸੇ ਵਜ੍ਹਾ ਦੇ ਕਾਰਨ ਇਹ ਪ੍ਰਯੋਗ ਹੈ ਜਿਹੜਾ ਫੇਲ ਵੀ ਹੋ ਸਕਦਾ ਹੈ। ਤੇ ਇਹ ਕੈਮੀਕਲ ਯਾਨੀ ਕਿ ਟੈਟਰਾਸਾਈਕਲਿਨ ਹੈ ਜਿਹੜਾ, ਇਹ ਦਰਅਸਲ ਇਹਨਾਂ ਜੈਨੇਟਿਕਲੀ ਮੋਡੀਫਾਈਡ ਮੱਛਰਾਂ ਦੇ ਲਈ ਇੱਕ ਐਂਟੀਡੋਟ ਦੀ ਤਰ੍ਹਾਂ ਕੰਮ ਕਰਦਾ ਹੈ, ਯਾਨੀ ਕਿ ਕਹਿ ਸਕਦੇ ਹੋ ਕਿ ਇੱਕ ਜ਼ਹਿਰ ਦੀ ਕਾਟ ਦੀ ਤਰ੍ਹਾਂ ਨਾਲ ਕੰਮ ਕਰ ਸਕਦਾ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਉੱਥੋਂ ਦੇ ਸਥਾਨੀ ਲੋਕ ਆ ਜਿਹੜੇ, ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਜਾਂ ਫਿਰ ਸਾਇੰਟਿਸਟ ਨੇ ਜਿਹੜੇ ਚਿੰਤਾ ਵੀ ਜ਼ਾਹਰ ਕਰ ਰਹੇ ਨੇ। ਉਹਨਾਂ ਦਾ ਇਹ ਮੰਨਣਾ ਕਿ ਹੋ ਸਕਦਾ ਇਸ ਦੇ ਨਾਲ ਕੋਈ ਅਜਿਹੀ ਚੇਨ ਪ੍ਰਕਿਰਿਆ ਸ਼ੁਰੂ ਹੋ ਜੇ ਜਿਹੜੀ ਦੇ ਕਾਰਨ ਸਾਨੂੰ ਲੈਣੇ ਦੇ ਦੇਣੇ ਪੈ ਜਾਣ, ਕਿਉਂਕਿ ਸਾਡੇ ਬਣਾਈਆਂ ਸੁਰੱਖਿਆ ਘੇਰੇ ਜਿਹੜੇ ਉਹ ਧਰੇ ਦੇ ਧਰੇ ਰਹਿ ਸਕਦੇ ਨੇ ਕੁਦਰਤ ਦੇ ਅੱਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਨੌਲੇਜ ਪਸੰਦ ਆਈ ਹੋਵੇ, ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਜਿਹੀਆਂ ਪ੍ਰਯੋਗ ਸਫਲ ਹੋਣ ਜਿਸ ਦੀ ਵਜ੍ਹਾ ਦੇ ਕਾਰਨ ਮੱਛਰ ਹੀ ਮਾਰੇ ਜਾਣ ਪੂਰੀ ਦੁਨੀਆ ਦੇ ਵਿੱਚੋਂ, ਤਾਂ ਸਾਡੇ ਚੈਨਲ ਦੇ ਉੱਤੇ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਇਸ ਦੇ ਬਾਰੇ ਵਿੱਚ ਕੀ ਸੋਚਦੇ ਹੋ, ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।